ਕਿੱਥੇ ਜਾ ਰਹੇ ਸੀ ਤੇ ਕੀ ਹੋਇਆ?
ਸਰ, ਮੈਂ ਬੱਸ ਸਟੈਂਡ ਤੋਂ ਉਮਰਪੁਰੇ ਚੌਂਕ ਜਾਣਾ ਸੀ। ਮੈਂ ਬੱਸ ਵਾਲੇ ਨੂੰ ਬੜਾ ਕਿਹਾ, ਪੁੱਛਿਆ ਤਿੰਨ ਚਾਰ ਵਾਰੀ। ਮੈਂ ਕਿਹਾ, ਤੁਸੀਂ ਉਮਰਪੁਰੇ ਚੌਂਕ ਉਤਾਰ ਦੋਗੇ? ਕਹਿੰਦੇ, ਹਾਂਜੀ, ਚੜ੍ਹ ਜਾਓ, ਚੜ੍ਹ ਜਾਓ, ਆਪਾਂ ਉਤਾਰ ਦਾਂਗੇ। ਬਾਅਦ ਵਿੱਚ ਮੈਂ ਉਹਨੂੰ ਜਦੋਂ ਫੁਹਾਰਾ ਚੌਂਕ 'ਚ ਬੱਸ ਆਈ ਆ, ਉਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ, ਉਹ ਕਹਿੰਦਾ ਲਿਆਓ ਟਿਕਟ, ਅਤੇ ਮੈਂ ਆਧਾਰ ਕਾਰਡ ਹੀ ਸਾਰੀਆਂ ਸਵਾਰੀਆਂ ਦੇ ਰਹੀਆਂ, ਅਤੇ ਮੈਂ ਉਹਨੂੰ ਆਧਾਰ ਕਾਰਡ ਦਿੱਤਾ। ਮੈਂ ਕਿਹਾ, ਲਓ ਤੁਸੀਂ ਕੱਟ ਦਿਓ ਟਿਕਟ, ਦੇਖ ਲਓ। ਅਤੇ ਉਹ ਕਹਿੰਦਾ, ਨਹੀਂ, ਜਾਣਾ ਕਿੱਥੇ ਤੁਸੀਂ? ਮੈਂ ਕਿਹਾ, ਉਮਰਪੁਰੇ, ਤੁਹਾਨੂੰ ਦੱਸਿਆ ਤਾਂ ਹੈਗਾ ਹੀ। ਕਹਿੰਦਾ, ਉਮਰਪੁਰੇ ਤੁਹਾਨੂੰ ਮੈਂ ਕਦੋਂ ਕਿਹਾ ਚੜ੍ਹ? ਅਤੇ ਕਹਿੰਦਾ, ਤੂੰ ਦਵਾ ਦਵ ਚੜ੍ਹ ਗਈ ਆ ਉਮਰਪੁਰੇ ਵਾਸਤੇ। ਕਹਿੰਦਾ, ਚੱਲ ਹੁਣੇ ਥੱਲੇ ਉਤਰ। ਅਤੇ ਉਸੇ ਵੇਲੇ ਬੱਸ ਮਤਲਬ ਕਿ ਖਿਲਾਰ, ਉਹਨੂੰ ਸੀਟੀ ਮਾਰੀ ਕਿ ਬੱਸ ਖਿਲਾਰ, ਇਹਨੂੰ ਥੱਲੇ ਲਾਹੁਣਾ ਆ। ਅਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਨਹੀਂ ਆਧਾਰ ਕਾਰਡ ਲੈਣਾ, ਤੁਸੀਂ ਪੈਸੇ ਲੈ ਲਓ। ਮੈਂ ਕਿਹਾ, ਦਸ ਲੱਗਦੇ, ਤੁਸੀਂ ਵੀਹ ਰੁਪਏ ਲੈ ਲਓ। ਕਹਿੰਦਾ, ਨਹੀਂ, ਇਹ ਤੂੰ ਜਲਦੀ ਉਤਰਦੀ ਬਣ। ਅਤੇ ਉਹਨੇ ਆਧਾਰ ਕਾਰਡ ਸੁੱਟਤਾ। ਮੁੜ ਕੇ ਜਦੋਂ ਮੈਂ ਆਧਾਰ ਕਾਰਡ ਚੁੱਕਣ ਡਈ ਤਾਂ ਉਹਨੇ ਅੱਗੇ ਨੂੰ ਧੱਕਾ ਦਿੱਤਾ, ਕਹਿੰਦਾ ਚਲੋ। ਜਦੋਂ ਬਾਰੀ ਖੋਲ੍ਹਣ ਡਿਆ ਸੀ, ਮੇਰੀ ਬਾਰੀ ਇੱਧਰ ਵੱਜ ਗਈ ਇੱਕਦਮ। ਉਹਨੇ ਜਦੋਂ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਹਜੇ ਬੱਸ ਚੱਲ ਹੀ ਰਹੀ ਅਤੇ ਉਹਨੇ ਮੈਨੂੰ ਦਵਾ ਦਵ ਧੱਕਾ ਦੇ ਦਿੱਤਾ, ਆਂਦਾ ਚਲੋ ਉਤਰਦੇ ਹੋਵੋ। ਅਤੇ ਜਦੋਂ ਮੈਂ ਉਤਰੀ ਤਾਂ ਇਹ ਪਿੱਛੇ ਮੇਰੇ ਹਸਬੈਂਡ ਆ ਰਹੇ ਸੀ ਅਤੇ ਇਹ ਕਹਿੰਦੇ, ਤੂੰ ਕੁੜੀ ਨੂੰ ਸੁੱਟਣ ਕਿਉਂ ਡਿਆ, ਕੀ ਗੱਲ ਆ, ਇੱਦਾਂ ਕਿਉਂ ਕਰਨ ਡਿਆ ਵਾ? ਅਤੇ ਕਹਿੰਦਾ, ਆਹ ਲੈ ਮੈਂ ਥੱਲੇ ਹੀ ਆ ਜਾਣਾ, ਜੋ ਕਰਨਾ ਤੂੰ ਚ ਕਰ ਲਾ। ਅਤੇ ਇਹਨਾਂ ਨੇ ਕਿਹਾ, ਕਹਿੰਦੇ ਬੋਲਣ ਦਾ ਤੇਰਾ ਢੰਗ ਕੀ ਆ? ਬਸ ਉਹਨੇ ਉਸੇ ਵੇਲੇ ਇਹਨਾਂ ਦੀ ਇਹਨਾਂ ਨੇ ਅੱਗੋਂ ਫੜਨ ਦੀ, ਉਹਨੇ ਪਹਿਲਾਂ ਇਹਨਾਂ ਨੂੰ ਫੜਿਆ ਅਤੇ ਇਹਨਾਂ ਨੇ ਅੱਗੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਉਂਗਲ ਆਈ ਉੱਤੇ ਵੀ ਦੰਦੀ ਵੱਢ ਕੇ ਖਾ ਗਿਆ ਉਂਗਲ, ਸਾਰਾ ਖੂਨ ਵਗਣ ਲੱਗ ਪਿਆ। ਮੁੜ ਕੇ ਵਿੱਚੋਂ ਡਰਾਈਵਰ ਉਤਰ ਕੇ ਆਇਆ ਅਤੇ ਉਹਨੇ ਆਉਂਦਿਆਂ ਇਹਨਾਂ ਦੀ ਪੱਗ ਲਾਹ ਤੀ। ਫਿਰ ਦੋ ਤਿੰਨ ਡਰਾਈਵਰ ਪਿਛਲੀਆਂ ਬੱਸਾਂ ਵਾਲੇ ਖਲੋਤੇ, ਉਹ ਵੀ ਆ ਗਏ। ਉਹਨਾਂ ਨੇ ਇੱਕਦਮ ਇਹਨਾਂ ਨੂੰ ਮਾਰਨਾ ਸਟਾਰਟ ਕਰਤਾ, ਸਾਰੇ ਵਾਲ ਖੋਲ੍ਹਤੇ ਅਤੇ ਬੜੀ ਜ਼ੋਰ ਜ਼ੋਰ ਦੀ ਮਾਰਨ ਲੱਗ ਪਏ। ਮੈਂ ਅੱਗੇ ਹੋਈ ਇਹਨਾਂ ਨੂੰ ਛਡਾਉਣ ਵਾਸਤੇ, ਬੜੀ ਜ਼ੋਰ ਜ਼ੋਰ ਦੀ ਮੈਨੂੰ ਵੀ ਧੱਕਾ ਦੇ ਕੇ ਦੋ ਤਿੰਨ ਵਾਰੀ ਸੁੱਟਿਆ ਉਹਨੇ ਬੜੀ ਜ਼ੋਰ ਜ਼ੋਰ ਦੀ। ਫਿਰ ਇਹਨਾਂ ਨੇ ਬਾਅਦ 'ਚ ਜਦੋਂ ਇਹਨਾਂ ਦੀ ਪੱਗ ਲਾਹੀ ਨਾ ਉਹਨੇ, ਅਤੇ ਪਿੱਛੇ ਮਜ਼ਦੂਰ ਵੀ ਖਲੋਤੇ ਸੀ ਅਤੇ ਉਹਨਾਂ ਦੇ ਵਿੱਚ ਕਿਤੇ ਨਿਹੰਗ ਵਾਲੇ ਬਾਬਾ ਜੀ, ਉਹਨਾਂ ਨੇ ਆ ਕੇ ਅਤੇ ਉਹਨੂੰ ਮਾਰਨਾ ਸਟਾਰਟ ਕਰਤਾ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ, ਆਪਾਂ ਨਹੀਂ ਉਹਨਾਂ ਨੂੰ ਜਾਣਦੇ ਸੀ। ਉਹਨਾਂ ਨੇ ਦਵਾ ਦਵ ਇਹਨਾਂ ਨੂੰ ਮਾਰਨਾ, ਉਹਨੂੰ ਮਾਰਨਾ ਸਟਾਰਟ ਕਰਤਾ ਅਤੇ ਉਹਨਾਂ ਦੇ ਕਿੰਨੇ ਸਾਰੇ ਬੰਦੇ ਆ ਕੇ ਇੱਕਦਮ ਮੇਰੇ ਹਸਬੈਂਡ ਨੂੰ ਪੈ ਗਏ, ਕਿੰਨਾ ਜ਼ੋਰ ਜ਼ੋਰ ਦੀ ਮਾਰਨਾ ਸਟਾਰਟ ਕਰਤਾ। ਮੈਂ ਛ- ਛਡਾਉਣ ਦੀ ਵੀ ਕੋਸ਼ਿਸ਼ ਕਰ ਰਹੀ, ਪਰ ਮੈਨੂੰ ਵੀ ਉਹਨੇ ਅੱਗੋਂ ਬੜਾ ਮਾਰਿਆ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੁਸੀਂ ਕਿੱਥੇ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਇੰਡਸਇੰਡ ਬੈਂਕ 'ਚ ਜੋਬ ਕਰਦਾ। ਮੈਂ ਡੇਲੀ ਬੱਸ ਸਟੈਂਡ ਤੋਂ ਤੁਰ ਕੇ ਹੀ ਜਾਂਦਾ ਵਾਂ। ਗੱਡੀ ਖਰਾਬ ਹੋਣ ਕਰਕੇ ਮੈਂ ਏਜੰਸੀ ਦਿੱਤੀ ਸੀ ਤੇ ਮੈਂ ਬੱਸ ਤੇ ਹੀ ਆਇਆ ਹਾਂ ਅੱਜ, ਤੇ ਮੈਂ ਤੁਰ ਕੇ ਮਗਰ ਆ ਰਿਹਾ ਹਾਂ। ਜਦੋਂ ਮੈਂ ਸਾਹਮਣੇ ਦੇਖਿਆ ਤੇ ਇਹਨੂੰ ਬਹਿਸਬਾਜ਼ੀ ਕਰ ਰਿਹਾ ਸੀ ਇਹਨਾਂ ਕੰਡਕਟਰ ਤੇ ਸੜਕ ਤੇ ਡਿੱਗੀ ਹੋਈ ਸੀ ਜਦੋਂ ਮੈਂ ਗਿਆ ਸੀ ਤੇ ਮੈਨੂੰ ਜਾ ਕੇ ਪੁੱਛਿਆ ਮੈਂ ਕੀ ਗੱਲ ਹੋਈ ਆ, ਤੇ ਮੇਰੇ ਵੀ ਗਲ ਪੈ ਗਿਆ ਉਹ ਤੇ ਮੇਰੇ ਉਹਨੇ ਆ ਪਹਿਲਾਂ ਉਂਗਲਾਂ ਤੇ ਦੰਦੀਆਂ ਵੱਢੀਆਂ। ਫਿਰ ਮਗਰੇ ਉਹਨਾਂ ਦਾ ਡਰਾਈਵਰ ਆਇਆ, ਡਰਾਈਵਰ ਨੇ ਮੇਰੀ ਪੱਗ ਲਾਹਤੀ। ਪੱਗ ਲਾਹੁਣ ਤੋਂ ਬਾਅਦ ਉਹਨਾਂ ਦੇ ਮਗਰ ਇੱਕ ਹੋਰ ਬੱਸ ਆ ਗਈ, ਉਹ ਬੱਸ ਵਾਲਿਆਂ ਨੇ ਵੀ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਫਿਰ ਜਦੋਂ ਉਹਨਾਂ ਨੇ ਮੇਰੀ ਪੱਗ ਲਾਹੀ ਉੱਥੇ ਫਿਰ ਅਹ, ਉਹ ਜਿਹੜੀ ਕਲੋਨੀ ਉਹ ਲੇਬਰ ਚੌਂਕ ਹੈ ਜਿਹੜਾ, ਉਹ ਲੇਬਰ ਚੌਂਕ ਹੈ, ਉੱਥੇ ਸੌ ਡੇਢ ਸੌ ਬੰਦਾ ਸੀ। ਫਿਰ ਉਹਨਾਂ ਨੇ ਸਾਨੂੰ ਛਡਾਇਆ ਉੱਥੇ ਤੇ ਉਹਨਾਂ ਨੂੰ ਵੀ ਸਮਝਾਇਆ ਕਿ ਤੁਸੀਂ ਦੋਵਾਂ ਜੀਆਂ ਨਾਲ ਨਾ ਇੱਦਾਂ ਕਰੋ, ਨਾ ਉਹਨਾਂ ਨੂੰ ਕੁੱਟੋ। ਉਹਨਾਂ ਨੇ ਮੇਰੀ ਘਰ ਦੀ ਨੂੰ ਸੜਕ ਤੇ ਧੱਕੇ ਮਾਰ ਮਾਰ ਸੁੱਟਿਆ, ਬਹੁਤ ਮਾਰਿਆ ਸਾਨੂੰ ਉਹਨਾਂ ਨੇ। ਤੇ ਆਪਾਂ ਤੇ ਫਿਰ ਵੀ ਉਹਨਾਂ ਅਗਾੜੀ ਹੱਥ ਹੀ ਜੋੜੇ ਕਿ ਨਾ ਕਰੋ, ਚਲੋ ਜੋ ਹੋ ਗਿਆ ਛੱਡੋ ਇਹ ਗੱਲ ਨੂੰ, ਪਰ ਉਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ। ਮੇਰੇ ਮੂੰਹ ਤੇ ਬੈਗ ਮਾਰੇ ਆ, ਉਂਗਲ ਦੰਦੀਆਂ ਨਾਲ ਵੱਢੇ, ਮੇਰੇ ਇੱਥੇ ਵੀ ਉਹਨਾਂ ਨੇ ਮੁੱਕੇ ਮਾਰੇ, ਛਾਤੀ ਤੇ ਵੀ, ਲੱਕ 'ਚ ਵੀ ਠੁੱਡ ਮਾਰੇ।
ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇਜ ਨਹੀਂ ਬਣਦਾ। ਪਹਿਲਾ ਸਟਾਪੇਜ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਅੱਜ ਹੰਗਾਮਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਿਸ਼ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਹੀ ਆ, ਮੇਰੇ ਹੱਥੀਂ ਪਏ ਆ, ਡਰਾਈਵਰ ਦੇ ਹੱਥੀਂ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ ਆ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਤੇ ਲਾਗੇ ਖੜਿਆਂ ਨੂੰ।
ਠੀਕ ਹੈ ਜੀ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਠੀਕ।